ਤੇ ਪ੍ਰਧਾਨਗੀ ਮੰਡਲ ਦੇ ਵਿੱਚ ਬਿਰਾਜਮਾਨ ਸਤਿਕਾਰਯੋਗ ਕੋਮਲ ਸਾਹਿਬ ਜੀ, ਸਹਿਰਾ ਸਾਹਿਬ ਤੇ ਸਾਜਨ ਸਾਹਿਬ, ਜਿਨ੍ਹਾਂ ਦਾ ਸਨਮਾਨ ਹੋ ਰਿਹਾ ਹੈ, ਤੇ ਸਹਿਰਾ ਸਾਹਿਬ ਦੀ ਜੋ ਕਿਤਾਬ ਰਿਲੀਜ਼ ਹੋ ਰਹੀ ਹੈ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ, ਸਲਾਮ। ਮੈਂ ਆਪਣੀ ਰਚਨਾ ਤੁਹਾਡੇ ਰੂਬਰੂ ਕਰੂੰਗਾ। ਉਸ ਤੋਂ ਪਹਿਲਾਂ ਆਪਣੀ ਇੱਕ ਰਚਨਾ ਦੇ ਦੋ ਸ਼ੇਰ। ਖਿੜਦੀਆਂ ਨੇ ਜਦ ਕਪਾਹਾਂ, ਇਹ ਦੁਆਵਾਂ ਕਰਦੀਆਂ, ਹਾਏ ਨੀ ਕਿਤੇ ਬਣ ਨਾ ਜਾਈਏ ਵਹਿਸ਼ੀਆਂ ਦੀਆਂ ਵਰਦੀਆਂ।
ਵਾਹ, ਬਹੁਤ ਸੋਹਣਾ।
ਮੈਂ ਨਾ ਸੋਚਾਂ ਮੰਦਰ ਮਸਜਿਦ ਦੇ ਕਿਸੇ ਕੰਮ ਆਵਣਾ, ਬੈਠ ਕੇ ਸੰਗਤਾਂ ਜਿੱਥੇ ਸਿਆਸਤਾਂ ਪਈਆਂ ਕਰਦੀਆਂ, ਬੈਠ ਕੇ ਸੰਗਤਾਂ ਜਿੱਥੇ ਸਿਆਸਤਾਂ ਪਈਆਂ ਕਰਦੀਆਂ। ਆਪਣੇ ਇੱਕ ਗੀਤ ਦੇ ਨਾਲ ਹਾਜ਼ਰੀ ਲਵਾ ਰਿਹਾ। ਸ਼ਹਿਰ ਬੇਗਾਨਾ, ਲੋਕ ਪਰਾਏ, ਦੱਸ ਮੈਂ ਕਿੱਧਰ ਜਾਵਾਂ? ਕੱਲੇ ਕੱਲੇ ਦੋਵੇਂ ਤੁਰਦੇ, ਮੈਂ ਤੇ ਮੇਰਾ ਪਰਛਾਵਾਂ, ਮੈਂ ਤੇ ਮੇਰਾ ਪਰਛਾਵਾਂ। ਪੱਥਰਾਂ ਦਾ ਇਹਨੂੰ ਸ਼ਹਿਰ ਆਖਦੇ, ਪੱਥਰ ਦਿਲ ਨੇ ਲੋਕੀ, ਬਾਹਰ ਜਦੋਂ ਵੀ ਮਿਲਦੇ ਗਿਲਦੇ, ਟੋਰ ਮਾਰਦੇ ਪੁੱਕੀ। ਕਹਿਣ ਕਦੇ ਤੂੰ ਸਾਡੇ ਆਵੀਂ, ਦੇਵਣੇ ਨਾ ਸਿਰਨਾਵਾਂ। ਕੱਲੇ ਕੱਲੇ ਦੋਵੇਂ ਤੁਰਦੇ, ਮੈਂ ਤੇ ਮੇਰਾ ਪਰਛਾਵਾਂ, ਮੈਂ ਤੇ ਮੇਰਾ ਪਰਛਾਵਾਂ। ਯਾਰਾਂ ਨਾਲ ਬਹਾਰਾਂ ਨੇ, ਪਰ ਯਾਰ ਦੁਰੇਡੇ ਰਹਿੰਦੇ, ਮੁੱਦਤ ਬਾਅਦ ਮਿਲੇ ਜਦ ਸੱਜਣ, ਨਾਲ ਗਲੇ ਲਾ ਲੈਂਦੇ। ਪੈਣ ਭੁਲੇਖੇ ਸੱਜਣਾ ਦੇ, ਪਰ ਆਪਣਾ ਹੀ ਪਰਛਾਵਾਂ। ਕੱਲੇ ਕੱਲੇ ਦੋਵੇਂ ਤੁਰਦੇ, ਮੈਂ ਤੇ ਮੇਰਾ ਪਰਛਾਵਾਂ।
ਦਿਲ ਮੇਰੇ ਦੇ ਦਰਦ ਅਵੱਲੇ, ਡਰਦਿਆਂ ਨਾ ਹੱਥ ਲਾਵਾਂ। ਸਾਹਾਂ ਦੀਆਂ ਮੈਂ ਕਰਾਂ ਟਕੋਰਾਂ, ਫੂਕ ਮਾਰ ਗਰਮਾਵਾਂ। ਸਾਹਾਂ ਦੀਆਂ ਮੈਂ ਕਰਾਂ ਟਕੋਰਾਂ, ਫੂਕ ਮਾਰ ਗਰਮਾਵਾਂ। ਸੱਜਣਾ ਜੇ ਸੰਗ ਤੇਰਾ ਹੋਵੇ, ਜਿੰਦ ਉੱਡੇ ਵਿੱਚ ਚਾਵਾਂ। ਕੱਲੇ ਕੱਲੇ ਦੋਵੇਂ ਤੁਰਦੇ, ਮੈਂ ਤੇ ਮੇਰਾ ਪਰਛਾਵਾਂ, ਮੈਂ ਤੇ ਮੇਰਾ ਪਰਛਾਵਾਂ। ਸੁੰਨੇ ਲੱਗਣ ਗਲੀ ਮਹੱਲੇ, ਅੱਪਰ ਬਹੁਤ ਬਹਾਰਾਂ। ਸੁੱਖ ਕਦ ਘੜੀ ਸੁਲੱਖਣੀ ਆਊ, ਮੇਲ ਹੋਊ ਜਦ ਯਾਰਾਂ। ਸੁੱਖ ਕਦ ਘੜੀ ਸੁਲੱਖਣੀ ਆਊ, ਮੇਲ ਹੋਊ ਜਦ ਯਾਰਾਂ। ਭੱਟੀਆ ਮਿਲੇ ਤਾਂ ਹੱਜ ਹੋ ਜਾਵੇ, ਮੱਕੇ ਕਿਉਂ ਮੈਂ ਜਾਵਾਂ। ਕੱਲੇ ਕੱਲੇ ਦੋਵੇਂ ਤੁਰਦੇ, ਮੈਂ ਤੇ ਮੇਰਾ ਪਰਛਾਵਾਂ, ਮੈਂ ਤੇ ਮੇਰਾ ਪਰਛਾਵਾਂ, ਮੈਂ ਤੇ ਮੇਰਾ ਪਰਛਾਵਾਂ।
ਬਹੁਤ ਖੂਬ, ਬਹੁਤ ਖੂਬ।